ਅੱਜ ਜਿਹੜਾ ਹੈਗਾ, ਕਿਉਂਕਿ ਜਿਹੜਾ ਮੌਸਮ ਆ, ਇੱਧਰ ਅੰਦਰ ਦੇਖ ਕੇ ਤਾਂ ਐਂ ਲੱਗਦਾ ਵੀ ਦਿਨ ਚੜ੍ਹਿਆ ਖੜਾ, ਵੈਸੇ ਇੱਧਰ ਪਾਸੇ ਦਿਖਾ ਦਈਏ ਤਾਂ ਲਗਭਗ ਰਾਤ ਦੇ ਹੁਣ 8 ਵਜੇ ਵੇ ਆ ਤੇ ਮੀਂਹ ਦਾ ਮੌਸਮ ਆ, ਥੋੜੀ ਮੋਟੀ ਜਿਹੜੀ ਕਿਣਮਣ ਵੀ ਹੋ ਰਹੀ ਹੈ। ਤੇ ਜਿਵੇਂ ਪਿੱਛੇ ਦੇ ਗੱਡੀ ਵਾਲੇ ਕਹਿੰਦੇ ਹੀ ਫਿਰਦੇ ਭਾਈ ਅੱਜ ਰਾਤ ਨੂੰ ਜਿਹੜਾ ਹੈਗਾ ਵੱਧ ਖਤਰਾ ਹੈ ਵੀ ਭਾਈ, ਕਿਉਂਕਿ ਜਿਹੜਾ ਹੈਗਾ ਮੀਂਹ ਦੇ ਮੌਸਮ ਦੇ ਵਿੱਚ ਲੋਕ ਜ਼ਿਆਦਾਤਰ ਅੰਦਰ ਹੀ ਬੈਠੇ ਆ। ਤੇ ਆਪਾਂ ਭਾਈ ਫਿਰ ਸਾਰੀ ਰਾਤ ਅੱਜ ਅੰਦਰ ਹੀ ਰਹਿਣਾ ਹੁਣ? ਅੱਛਾ, ਪਹਿਰੇ ਤੇ ਚੱਲੇ, ਤਿੰਨ ਜਣੇ ਦੀ ਡਿਊਟੀ।
ਸੌਣਾ ਅਲਾਉਡ ਹੀ ਨਹੀਂ ਹੈਗਾ ਟਰਾਲੀ 'ਚ। ਪਹਿਰੇ ਤੇ ਜਾਣਗੇ ਜੀ, ਇੱਥੇ ਧੂਈ ਤੇ ਸਾਨੂੰ ਸਾਰੀ ਰਾਤ ਇੱਥੇ ਬੈਠਣਾ ਪੈਣਾ।
ਅੱਛਾ, ਤਿੰਨ ਜਣੇ ਪਹਿਰੇ ਤੇ ਜਾਣਗੇ ਤੇ ਬਾਕੀ ਧੂਣੀ ਤੇ।
8 ਵਜੇ ਤੋਂ ਲੈ ਕੇ ਸਵੇਰ ਦੇ 7 ਵਜੇ ਤੱਕ। ਕਿਸੇ ਨੇ ਟਰਾਲੀ ਤੰਬੂ 'ਚ ਤਾਂ ਸੌਣਾ ਹੀ ਨਹੀਂ ਹੈਗਾ ਜੀ।
ਠੀਕ ਆ, ਤੇ ਮੈਂ ਤੁਹਾਨੂੰ ਦੱਸ ਦਿਆਂ, ਕਈ ਵਾਰੀ ਆਵਾਜ਼ ਨਹੀਂ ਆਉਂਦੀ। ਕਹਿੰਦੇ ਵੀ ਤਿੰਨ ਜਣੇ ਤਾਂ ਸਾਡੇ ਮੇਨ ਪਹਿਰੇ ਤੇ ਆ, ਤੇ ਮੰਨ ਲਾ ਜਿੱਥੋਂ ਚੈੱਕ ਪੋਸਟਾਂ ਹੁੰਦੀਆਂ, ਜਿੱਥੋਂ ਮੰਨ ਲਓ ਜਿਹੜਾ ਹੈ ਗੱਡੀਆਂ ਆਉਂਦੀਆਂ ਜਾਂਦੀਆਂ ਰਹਿੰਦੀਆਂ, ਤੇ ਤਿੰਨ ਜਿਹੜੀਆਂ ਹੈਗੀਆਂ ਇਹਨਾਂ ਦੇ ਜਿੱਥੇ ਆ ਸਾਈਕਲ ਅਸੀਂ ਜੋਗੇ ਵਾਲਾ ਇਹਨਾਂ ਰੱਲਿਆਂ ਦਾ ਲੈ ਕੇ ਚੱਲੇ, ਇਧਰਲੇ ਪਾਸੇ ਧੂਆਂ ਪਾਈਆਂ ਹੁੰਦਾ, ਉਧਰ ਮੈਂ ਤੁਹਾਨੂੰ ਦਿਖਾਊਂਗਾ। ਸੋ ਭਾਈ ਇਹ ਜਿਹੜਾ ਹੈਗਾ ਸਾਰੇ ਰੱਲੇ ਪਿੰਡ ਤੋਂ ਬਾਈ। ਸੋ ਭਾਈ ਇਹ ਰੱਲੇ ਵਾਲਿਆਂ ਦਾ ਬਹੁਤ ਬਹੁਤ ਧੰਨਵਾਦ, ਇਹਨਾਂ ਨੇ ਸਾਨੂੰ ਸਾਈਕਲ ਦਾਨ ਕੀਤਾ ਤਾਂ ਕਿ ਤੁਹਾਨੂੰ ਜਿਹੜਾ ਹੈਗਾ ਸਾਰਾ ਕੁਝ ਦਿਖਾ ਕੇ ਥੋੜਾ ਛੇਤੀ, ਹਨਾ। ਚਲੋ ਜਿਉਂਦੇ ਰਹੋ ਬਾਈ। ਸੋ ਮੈਂ ਜਿਵੇਂ ਤੁਹਾਨੂੰ ਦੱਸਿਆ ਸੀਗਾ ਕਿ ਨਾਲ ਨਾਲ ਸ਼ੇਅਰ ਕਰਦੇ ਰਹੋ, ਤੇ ਕਿਉਂਕਿ ਜਿਹੜਾ ਹੈਗਾ ਜੇ ਆਪਾਂ ਅੰਦਰ ਵੜ ਕੇ ਦਿਖਾਵਾਂਗੇ ਤਾਂ ਤੁਹਾਨੂੰ ਚਾਨਣ ਦਿਸਣਾ, ਬਾਹਰ ਦਿਸਾਂਗੇ ਤੁਹਾਨੂੰ ਹਨੇਰਾ ਦਿਸਣਾ। ਤੇ ਗੱਲਾਂ ਬਾਤਾਂ ਆਪਾਂ ਕਰਦੇ ਰਵਾਂਗੇ, ਬਣੇ ਰਹੋ ਗੁਰਪ੍ਰੀਤ ਕੋਟਲੀ ਨਾਲ। ਤੇ ਮਾੜਾ ਮਾੜਾ ਜਿਹੜਾ ਹੈਗਾ ਸ਼ੇਅਰ ਵਾਲਾ ਬਟਨ ਆ ਥੋੜਾ ਦੱਬ ਕੇ ਰੱਖੋ ਤੇ ਤੁਹਾਨੂੰ ਸਾਰੀਆਂ ਚੀਜ਼ਾਂ ਘਰੇ ਬੈਠੇ ਨੂੰ ਦਿਖਾ ਦਿੰਨੇ ਆ। ਠੀਕ ਆ, ਕੀ ਪੋਜੀਸ਼ਨ ਹੈ। ਤੇ ਲੈ ਬਾਈ ਚੱਲ ਚੱਲ ਗਈ ਯਾਰ। ਲਓ ਹੈ ਸਹੀ ਆਵਾਜ਼ ਆ। ਪਿਛਲੀ ਵਾਰੀ ਆਵਾਜ਼ ਘੱਟ ਆਈ ਸੀ, ਮੈਂ ਕਹਿਣਾ ਇਹ ਸਾਰੀਆਂ ਜਿਹੜੀਆਂ ਹੈਗੀਆਂ ਟਰਾਲੀਆਂ ਨੇ। ਤੇ ਆਪਾਂ ਹੁਣ ਚੱਲੇ ਆ ਸਟੇਜ ਵਾਲੇ ਪਾਸੇ, ਕਿਉਂਕਿ ਲਗਾਤਾਰ ਮੀਂਹ ਦਾ ਮੌਸਮ ਹੋਣ ਕਰਕੇ ਤੇ ਕਿਉਂਕਿ ਸਾਰੇ ਲੋਕ ਹੁਣ ਇੱਕ ਵਕਤ ਆਪਾਂ ਅੱਗੇ ਅੰਦਰ ਨੇ, ਨਹੀਂ ਤਾਂ ਨਾਰਮਲੀ ਇਹ ਕਹਿੰਦੇ ਵੀ ਜਿੱਥੇ ਅਸੀਂ ਜਾਈ ਜਾਂਦਾ ਸਾਈਕਲ ਤੇ ਧੂੰਆਂ ਪਾਈਆਂ ਹੁੰਦੀਆਂ, ਜਿਵੇਂ ਆਹ ਬਾਬੇ ਵਰਗੇ ਬੈਠੇ ਆ ਨਾ, ਹੁਣ ਥਾਂ ਥਾਂ ਤੇ ਜਿਹੜੀਆਂ ਹੈਗੀਆਂ ਧੂੰਆਂ ਪਾਈਆਂ ਹੁੰਦੀਆਂ। ਅੱਜ ਥੋੜ੍ਹਾ ਇਹ ਸਾਰੇ ਜਾਣੇ ਕਹਿੰਦੇ ਸੀ ਘੱਟ ਆ, ਅੱਗੇ ਤਾਂ ਬਾਹਲੀਆਂ ਹੁੰਦੀਆਂ ਸੀ। ਸੋ ਅੱਜ ਜ਼ਿਆਦਾ ਖਤਰਾ, ਕਿਉਂਕਿ ਮੀਂਹ ਦਾ ਮੌਸਮ ਆ, ਜੇ ਵੱਧ ਮੀਂਹ ਪੈਣ ਲੱਗ ਗਿਆ ਤੇ ਬੰਦੇ ਵੜ ਗਏ ਅੰਦਰ, ਤਾਂ ਜਿਹੜਾ ਹੈਗਾ ਫਿਰ ਆਪਾਂ ਗੱਲ ਕਰੀਏ ਪ੍ਰਸ਼ਾਸਨ ਨੂੰ ਇਹ ਮੌਕਾ ਮਿਲ ਜਾਂਦਾ ਕਿ ਜਦੋਂ ਥੋੜਾ ਖਾਲੀ ਹੁੰਦਾ ਕੰਮ, ਹੈ ਨਾ। ਸੋ ਅੱਜ ਜ਼ਿਆਦਾ ਨਫਰੀ ਵਧਾਉਣ ਦੀ ਲੋੜ ਹੈ, ਤਾਂ ਕਰਕੇ ਤੁਹਾਨੂੰ ਅੱਜ ਸਾਰੇ ਪਹਿਰੇ ਦਿਖਾਵਾਂਗੇ ਰਾਤ ਨੂੰ, ਤੇ ਸਾਰੀ ਰਾਤ ਆਪਾਂ ਲਾਈਵ ਵੀ ਰਵਾਂਗੇ। ਤੁਸੀਂ ਚਾਹੇ ਦੇਸ਼ ਦੇ ਵਿੱਚ ਚਾਹੇ ਵਿਦੇਸ਼ ਦੇ ਵਿੱਚ ਮਿਲਦੇ ਵੀ ਰਹੋਗੇ। ਇਧਰਲੇ ਪਾਸੇ ਖੜ ਗੱਲਬਾਤ ਵੀ ਕਰੀ ਜਾਗੇ। ਇੱਕ ਮਿੰਟ ਖੜ ਜਾਓ। ਆਹ ਬਾਪੂ ਵਰਗੇ ਖਾਂਦੇ ਆ ਨਾਲ ਨਾਲ ਪਕੌੜੀਆਂ ਤੇ ਨਾਲ ਨਾਲ ਇਹ ਧੂਈ ਪਾਈ ਬੈਠਾ। ਬਾਪੂ ਕੀ ਹਾਲ? ਸਤਿ ਸ੍ਰੀ ਅਕਾਲ ਸਾਰਿਆਂ ਨੂੰ ਪਹਿਲਾਂ ਤਾਂ। ਹੋਰ ਠੀਕ ਠਾਕ ਹੋ ਜੀ? ਕਿਹੜਾ ਪਿੰਡ ਆ ਜੀ ਆਪਣਾ? ਇਹ ਅੱਛਾ, ਇਹੀ ਪਿੰਡ ਦਾ ਨਾਂ ਹੀ ਖਟਿਆਲਾ? ਪਟਿਆਲਾ, ਅੱਛਾ, ਜ਼ਿਲ੍ਹਾ ਪਟਿਆਲਾ।
ਹਾਂਜੀ, ਵੱਖ-ਵੱਖ ਪਿੰਡਾਂ ਤੋਂ।
ਅੱਛਾ, ਜ਼ਿਲ੍ਹਾ ਪਟਿਆਲਾ, ਸਾਰੇ ਬਾਈ ਜ਼ਿਲ੍ਹਾ ਪਟਿਆਲੇ ਤੋਂ ਬਾਪੂ?
ਹਾਂਜੀ ਹਾਂਜੀ।
ਮਾਲਾ ਹੈ ਪਟਿਆਲਾ ਜ਼ਿਲ੍ਹਾ ਸਾਰਾ ਤੁਹਾਡਾ ਬਲਾਕ ਇੱਕੋ ਬਣ ਗਿਆ ਹੋਣਾ, ਹੈਨਾ?
ਹਾਂਜੀ ਹਾਂਜੀ, ਦੋ ਤਿੰਨ ਬਲਾਕ ਹੋ ਗਏ।
ਦੋ ਤਿੰਨ ਬਲਾਕ ਹੈ। ਸਤਿ ਸ੍ਰੀ ਅਕਾਲ ਬਾਪੂ। ਅੱਲਾ ਬਾਪੂ ਵਰਗੇ ਡਾਂਗਾ ਚੱਕੀ ਫਿਰਦੇ ਆ, ਦੱਬੀ ਉਤਰੀ ਹੁੰਦਾ ਕਾਂ ਆ। ਕਿਸੇ ਨੂੰ ਕੁੱਟਣ ਆਏ ਹੋ?
ਮੋਦੀ ਨੂੰ।
ਮੋਦੀ ਨੂੰ
ਇਹ ਬਾਪੂ ਵਰਗੇ ਆ। ਫਿਰ ਬਾਪੂ, ਫਿਰ ਸਾਰੀ ਰਾਤ ਧੂੰਈ ਚੱਲੂਗੀ ਹੁਣ ਇਹ?
ਸਾਰਾ ਚੱਲੂਗੀ ਸਵੇਰੇ 6:30 ਵਜੇ ਤੱਕ।
ਸਵੇਰੇ 6:30 ਵਜੇ ਤੱਕ। ਅਸਲ ਵਿੱਚ ਇਹ ਜਿਹੜਾ ਸਾਰਾ ਰਾਤ ਨੂੰ ਪਹਿਰਾ ਵੀ ਰਾਤ ਨੂੰ ਕਿਤੇ ਜਿਹੜੇ ਹਿੱਲ ਜੁਲ ਹੁੰਦੀ ਹੈ, ਜੇ ਕੋਈ ਪ੍ਰਸ਼ਾਸਨ ਕਾਰਵਾਈ ਕਰਦਾ ਹੈ ਨਾ, ਤੇ ਤਾਂ ਕਰਕੇ ਤੁਸੀਂ ਜਿਹੜਾ ਸਾਰੀ ਰਾਤ ਜਾਗਦੇ ਰਹਿੰਦੇ ਹੋ। ਹੈਂ। ਇਹ ਬਈ ਐਤਕੀ ਵਾਲਾ ਅੰਦੋਲਨ ਦਿੱਲੀ ਵਾਲੇ ਤੋਂ ਵੀ ਵੱਡਾ ਹੋ ਜਾਣਾ ਕੰਮ, ਕਿਉਂਕਿ ਇੱਥੇ 24 ਘੰਟੇ ਡਿਊਟੀ ਵਾਲਾ ਕੰਮ ਹੋਇਆ ਪਿਆ ਹੈ ਨਾ, ਨਾ ਰਾਤ ਨੂੰ ਸੌਣਾ ਤੇ ਨਾ ਦਿਨੇ ਸੌਣਾ।
ਨਾ ਦਿਨੇ।
ਸੋ ਦਿਨੇ ਤਾਂ ਹਜੇ ਫਿਰ ਵੀ ਜਿਹੜਾ ਹੈਗਾ ਮੰਨ ਲਓ ਜ਼ਿਆਦਾਤਰ ਬੰਦੇ ਸੌਂ ਸਕਦੇ ਆ ਵੀ ਦਿਨੇ ਤਾਂ ਸੰਗਤ ਹੋਰ ਆ ਜਾਂਦੀ ਹੈ ਨਾ। ਹੈ ਬਾਪੂ? ਦਿਨੇ ਸਟੇਜ ਵਾਲੇ ਪਾਸੇ ਡਿਊਟੀ ਆ, ਪਰ ਰਾਤ ਨੂੰ ਤਾਂ
ਦਿੱਲੀ ਵਾਲਾ ਪਤਾ ਕੀ ਚੱਕਰ ਸੀ ਵੀਰੇ, ਸਾਨੂੰ ਦਿਨੇ ਪ੍ਰੋਗਰਾਮ ਕਰਨਾ ਪੈਂਦਾ ਸੀ, ਰਾਤ ਨੂੰ ਕਰ ਲੈਂਦੇ ਸੀ।
ਹਾਂ ਹਾਂ
ਉਦੋਂ ਸਾਨੂੰ ਦੁਸ਼ਮਣ ਸਾਨੂੰ ਇੱਕ ਦਿਸਦਾ ਸੀ ਅੱਗੇ ਵਾਲਾ, ਪਿੱਛੇ ਵਾਲਾ ਦੁਸ਼ਮਣ ਸੀ ਸਾਡੇ ਕੋਲ ਹੈਗਾ।
ਜੀ ਜੀ ਠੀਕ ਹੈ।
ਸਾਡੇ ਕੋਲ ਪਿੱਛੇ ਵੀ ਦੁਸ਼ਮਣ ਆ, ਅੱਗੇ ਵੀ ਦੁਸ਼ਮਣ ਆ।
ਤੇ ਬਾਈ ਕਹਿੰਦਾ ਜੇ ਕਈ ਵਾਰੀ ਆਵਾਜ਼ ਨਹੀਂ, ਮੈਂ ਦੱਸਦਾ, ਬਾਈ ਕਹਿੰਦਾ ਦਿੱਲੀ ਵਾਲੇ ਤਾਂ ਇੱਕ ਦੁਸ਼ਮਣ ਸੀ ਵੀ ਇਕੱਲੇ ਦਿੱਲੀ ਵਾਲੇ ਪਾਸੇ ਹਮਲਾ ਹੋਣਾ। ਐਤਕੀ ਐਂ ਲੱਗਦਾ ਕਿਤੇ ਪਿਛਲੇ ਪੰਜਾਬ ਸਰਕਾਰ ਵੀ ਕਰ ਸਕਦਾ, ਸੈਂਟਰ ਵੀ ਕਰ ਸਕਦਾ। ਸੋ ਤਾਂ ਕਰਕੇ ਐਤਕੀ ਕਹਿੰਦੇ ਦੁਸ਼ਮਣ ਆ ਜਿਹੜੇ ਬਲਵਾਨ ਆ ਦੋਨੇ ਪਾਸਿਓਂ ਆ। ਤਾਂ ਕਰਕੇ ਦੇਖ ਲਓ ਬਾਈ, ਸਾਰੇ ਬਾਪੂ ਬੈਠੇ ਆ, ਪਿੱਛੇ ਤੁਹਾਨੂੰ ਟਰਾਲੀ ਦਿਖਾਇਆ ਸੀ, ਉਹ ਸਾਰੇ ਨੌਜਵਾਨ ਬੈਠੇ ਆ। ਮੈਨੂੰ ਲੱਗਦਾ ਜਿਵੇਂ ਸਿਆਣੇ ਕਹਿੰਦੇ ਨਾ, ਹਾਣ ਨੂੰ ਹਾਣ ਪਿਆਰਾ ਹੁੰਦਾ, ਉਹ ਹਿਸਾਬ ਨਾਲ ਵੀ ਇਹਨਾਂ ਦੀਆਂ ਗੱਲਾਂ ਇੱਕੋ ਜਿਹੀਆਂ ਰਲਦੀਆਂ ਹੋਣਗੀਆਂ ਬਾਪੂ। ਤੇ ਬਹਿ ਜਾਂਦੇ ਮੁੰਡੇ ਵਿੱਚ ਕੋਲੇ ਆ ਕੇ।
ਸਿੱਖ ਫੌਜ ਹੈ ਜੀ, ਸਿੱਖ ਫੌਜ ਹੈ।
ਤੇ
ਇੱਥੇ ਤੁਹਾਨੂੰ ਕੋਈ ਨਸ਼ੇ ਵਾਲਾ ਨਹੀਂ ਮਿਲੇਗਾ, ਕੋਈ ਦਾਰੂ ਵਾਲਾ ਨਹੀਂ ਮਿਲੇਗਾ।
ਹਾਂਜੀ ਹਾਂਜੀ,
ਇੱਥੇ ਸਾਰੇ
ਗੁਰੂ ਦੇ ਪਿਆਰੇ ਮਿਲਣਗੇ।
ਹਾਂਜੀ ਹਾਂਜੀ, ਗੁਰੂ ਦੇ ਪਿਆਰੇ।
ਠੀਕ ਆ ਬਾਪੂ, ਚਲੋ ਜਿਉਂਦੇ ਰਹੋ ਬਾਪੂ, ਫਿਰ ਮਾਰੋ ਗੱਲਾਂ, ਮਿਲਦੇ ਆ ਫਿਰ। ਮੈਂ ਗਾਂਹ ਦਿਖਾਇਆ ਵਾਂ ਥੋੜਾ ਜਿਹਾ। ਸੋ ਭਾਈ ਇਧਰਲੇ ਪਾਸੇ, ਮੇਰਾ ਨਾਮ ਗੁਰਪ੍ਰੀਤ ਕੋਟਲੀ ਆ। ਸੋ ਇਧਰਲੇ ਪਾਸੇ ਜਿਹੜਾ ਹੈਗਾ ਬਾਪੂ ਵਰਗੇ ਇਧਰਲੇ ਪਾਸੇ ਬੈਠੇ ਆ, ਆਈ ਸੇਮ ਜਿਹੜਾ ਹੈਗਾ ਦੂਜੇ ਪਾਸੇ ਆ। ਆਪਾਂ ਗੱਲ ਕਰੀਏ ਦੂਜੀ ਸੜਕ ਤੇ, ਚਲੋ ਆਪਾਂ ਥੋੜਾ ਗਾਂਹ ਵਾਲੇ ਪਾਸੇ ਚੱਲਦੇ ਆ। ਸਾਈਕਲ ਰੱਲੇ ਵਾਲਿਆਂ ਨੇ ਸਾਨੂੰ ਦਾਨ ਕੀਤਾ, ਬਹੁਤ ਬਹੁਤ ਧੰਨਵਾਦ ਸਾਈਕਲ ਦਾ, ਕਿਉਂਕਿ ਤੁਰ ਕੇ ਜਾਣਾ ਬਹੁਤ ਔਖਾ ਹੈ ਤੇ ਇਹਦੇ ਮਗਰ ਬਹਿ ਮੇਰੇ ਸਾਈਕਲ ਤੇ ਟੱਲੀਆਂ ਵਜਾਉਂਦਾ ਜਾਊਂ ਤੇ ਚੱਲਦਾ। ਠੀਕ ਆ ਬਾਪੂ, ਫਿਰ ਮਿਲਦੇ ਆ। ਸੋ ਇੱਧਰ ਲੱਗੇ ਜਾਂਦੇ ਆ, ਅੱਗੇ ਦਿਖਾਉਣੇ ਆ ਤੁਹਾਨੂੰ। ਨਾਲ ਨਾਲ ਤੁਸੀਂ ਸ਼ੇਅਰ ਜ਼ਰੂਰ ਕਰੀ ਜਾਓ ਤਾਂ ਕਿ ਪਤਾ ਲੱਗਦਾ ਰਹੇ ਕੀ ਚੱਲੇ। ਇੱਧਰਲੇ ਪਾਸੇ ਬਾਪੂ ਵਰਗੇ ਬੈਠੇ ਆ ਤਿੰਨ, ਤੇ ਨਾਲ ਨਾਲ ਅੰਦਰ ਬਾਹਰ ਸਾਰੀਆਂ ਦੋਨੇ ਪਾਸੇ ਆਪਾਂ ਜਿਹੜਾ ਹੈਗਾ ਆਪਾਂ ਗੱਲ ਕਰਕੇ ਦਿਖਾਉਣੇ ਆ ਬਾਈ। ਸੋ ਤਾਂ ਕਿ ਹਰ ਚੀਜ਼ ਜਿਹੜੀ ਹੈਗੀ ਚੱਲਦੀ ਰਹੇ। ਸੋ ਮੋਰਚਾ ਜਿਹੜਾ ਬਹੁਤ ਵੱਡਾ, ਤਾਂ ਕਰਕੇ ਤੁਰ ਕੇ ਦਿਖਾਉਣਾ ਪੋਸੀਬਲ ਨਹੀਂਗਾ। ਸੋ ਸਾਈਕਲ ਤੇ ਜਾਂ ਮੋਟਰਸਾਈਕਲ ਸਾਈਕਲ ਤੇ ਤਾਂ ਫਿਰ ਭਾਵੇਂ ਇਹ ਹੋ ਜੇ, ਕਾਰ ਨਾਲ ਲਗਭਗ ਇਹ ਜਿਹੜਾ ਪਿਛਲੇ ਅੱਜ ਆਪਾਂ ਕਹੀਏ ਪਿਛਲੇ 26 ਦਿਨਾਂ ਤੋਂ ਜਿਹੜਾ ਮੋਰਚੇ ਦੇ ਵਿੱਚ ਜਿਹੜਾ ਪਿੰਡਾਂ ਦੇ ਵਿੱਚ ਟਰਾਲੀਆਂ ਦਾ ਆਉਣਾ ਲਗਾਤਾਰ ਜਾਰੀ ਹੈ। ਜਿਵੇਂ ਅੱਜ ਕਿਸਾਨ ਆਗੂ ਕਾਕਾ ਸਿੰਘ ਕੋਟੜਾ ਕਹਿ ਰਹੇ ਸੀਗੇ ਕਿ ਜੇਕਰ ਪੰਜਾਬ ਦੇ 13,000 ਪਿੰਡਾਂ ਦੇ ਵਿੱਚ ਇੱਕ ਇੱਕ ਟਰਾਲੀ ਨਿਕਲਦੀ ਹੈ, ਉਦੋਂ ਅਸੀਂ ਜਿਹੜਾ ਮੋਰਚਾ ਫਤਿਹ ਕਰਦੇ ਹਾਂ। ਸੋ ਉਹਨਾਂ ਦੇ ਜਿਹੜਾ ਹੈਗਾ ਲਗਾਤਾਰ ਕਿਸਾਨ ਆਗੂਆਂ ਦਾ ਤਾਂ ਜਿਸ ਤਰ੍ਹਾਂ ਸੋਸ਼ਲ ਮੀਡੀਆ ਦੇ ਅਲੱਗ-ਅਲੱਗ ਪਲੇਟਫਾਰਮਾਂ ਤੇ ਇਸ ਮੋਰਚੇ ਨੂੰ ਜਿਹੜੇ ਹੁੰਗਾਰਾ ਮਿਲ ਰਿਹਾ ਲਗਾਤਾਰ, ਜਗਜੀਤ ਸਿੰਘ ਡੱਲੇਵਾਲ ਜਿਹੜੇ ਭੁੱਖ ਹੜਤਾਲ ਤੇ ਬੈਠੇ ਹੋਣ ਕਰਕੇ ਉਹਨਾਂ ਦੀ ਲਗਾਤਾਰ ਸਿਹਤ ਦੇ ਵਿੱਚ ਨਿਘਾਰ ਹੋ ਰਿਹਾ। ਇਧਰਲੇ ਪਾਸੇ ਬਾਪੂ ਫੇਰ ਆ ਗਏ, ਇੱਕ ਮਿੰਟ ਰੋਕ, ਆਹ ਵੀ ਗੱਲ ਕਰ ਲਗੇ। ਆਏ ਰੱਬਾ, ਖੜਦੇ ਖੜਦੇ ਇੱਕਦਮ ਬ੍ਰੇਕ ਨਾ ਮਾਰਿਆ ਕਰ। ਆ ਪਿੱਛੇ ਉੱਤੇ ਮੋਟਰਸਾਈਕਲ ਆ ਜਿਹੜਾ ਸੀ। ਇਧਰਲੇ ਪਾਸੇ ਫੇਰ ਹੈ। ਬਾਪੂ, ਕੀ ਹਾਲ ਨੇ? ਤੇ ਹੁਣ ਫਿਰ ਧੂਈ ਸਾਰੀ ਰਾਤ ਚੱਲੂਗੀ?
ਹਾਂ, ਕਿਵੇਂ?
ਜੀ, ਪਹਿਰਾ ਹੈ।
ਅੱਛਾ, ਪਹਿਰਾ।
ਹਾਂ।
ਇੱਕ ਪਹਿਰਾ ਕਾਹਦੇ ਵਾਸਤੇ ਲਾਉਣਾ ਬਾਪੂ ਫਿਰ?
ਪਹਿਰਾ ਲਾਉਣਾ ਸੀ, ਡੱਲੇਵਾਲ ਨੂੰ ਚੱਕਣ ਨਹੀਂ ਦਿੰਦੇ ਸੀ।
ਅੱਛਾ।
ਅਸੀਂ ਮਰਦੀ ਮਰ ਜਾਂਗੇ, ਲੱਤ ਕੇ ਵਗ ਜਾਣਾ, ਅਸੀਂ ਪੁਲਿਸ ਵਾਲਿਆਂ ਨੂੰ ਕਿਸੇ ਨੂੰ ਨੇੜੇ ਲੱਗਣ ਦੇ।
ਇਹ ਕਹਿੰਦੇ ਭੈੜਾ ਖਲਪਾਲਾਂ ਵੀ ਰੱਖੀ ਬੈਠੇ ਨਾਲ, ਨਾਲ ਅੱਗ ਹੈ ਤੇ ਨਾਲ ਝੰਡੇ 'ਚ ਡੰਡੇ ਐ ਤੇ ਥੋੜਾ ਹੀ ਲਾਈਟ ਦਾ ਘਾਟਾ ਬਾਪੂ ਅੱਜ, ਹਨਾ?
ਲਾਈਟ ਕੱਟੀ ਜਾਣਾ, ਸਾਡੇ ਕੋਲ ਬੈਟਰੀਆਂ ਜਾਬਤਾ ਸਾਡੇ ਕੋਲੇ।
ਅੱਜ ਦੂਜੀ ਲਾਈਟ ਹੈ ਨਹੀਂ ਗੀ?
ਸਾਡੇ ਕੋਲੇ ਜਾਬਤਾ ਵੀ ਫੁੱਲ ਜਾਬਤਾ ਹੈ, ਜਨਰੇਟਰ ਖੜੇ ਆ, ਅਸੀਂ ਉਹੀ ਚਲਾ ਲਾਂਗੇ।
ਅੱਛਾ, ਜਨਰੇਟਰ ਖੜੇ ਆ। ਹਾਂ, ਥੋੜਾ ਉੱਚੀ ਬੋਲ।
ਇੱਥੇ ਨੌਜਵਾਨੀ ਵੀ ਨਾਲ ਹੈ।
ਨੌਜਵਾਨ ਵੀ ਨਾਲ ਆ, ਬਿਲਕੁਲ ਬਾਈ, ਤੂੰ ਪੂਰਾ ਜਵਾਨ ਆ ਯਾਰ, ਟੈਨਸ਼ਨ ਕਾਹਦੀ ਹੈ? ਹੋਰ ਬਾਪੂ ਠੀਕ ਹੋ? ਸੋ ਨੌਜਵਾਨ ਵੀ ਭਾਈ ਨਾਲ ਹੈ ਤੇ ਥੋੜਾ ਆਪਾਂ ਅੱਗੇ ਖਿੱਚ ਕੇ ਕੰਮ ਲਾਇਆ ਭਾਈ ਸਾਈਕਲ ਵਾਲਿਆ ਤੋਰ ਕੇ ਰਾਂ ਤੇ ਅੱਗੇ ਆਪਾਂ ਜਿਹੜਾ ਅਗਲੀਆਂ ਟਰਾਲੀਆਂ ਦਿਖਾਉਣੇ। ਸੋ ਇਸ ਵਕਤ ਆਪਾਂ ਸਾਰਾ ਜਿਹੜਾ ਮੋਰਚਾ ਹੈ ਉਹਨੂੰ ਦਿਖਾਉਣਾ। ਇਧਰਲੇ ਪਾਸੇ ਬਾਈ ਵਰਗੇ ਹਜੇ ਇਹਨਾਂ ਨੇ ਹਜੇ ਆਪਾਂ ਅੱਗੇ ਚਾਹ ਚੂ ਪੀਤੀ ਹੈ, ਇਹ ਹਜੇ ਚੱਲਣਗੇ ਕੰਮ। ਤੇ ਇਧਰਲੇ ਪਾਸੇ ਸਮਾਗ ਪਿੰਡ ਵਾਲਾ ਅੱਗੇ ਆ ਗਿਆ ਮੇਰਾ ਯਾਰ ਜਲੌਰੇ ਵਰਗੇ। ਤੇ ਆ ਆ ਯਾਰ, ਇਹਨਾਂ ਨੂੰ ਹੀ ਮਿਲ ਗਏ। ਇਧਰਲੇ ਪਾਸੇ ਕੀ ਹਾਲ ਆ ਬਾਈ? ਕਿਹੜਾ ਪਿੰਡ ਆ ਬਾਈਆਂ ਦਾ? ਇਹ ਸਮਾਗ ਆ ਸਾਰੇ ਸਾਰੇ, ਹਨਾ? ਇਹ ਗਿੱਦੜਬਾਹਾ ਵਾਲੇ ਭਾਈ। ਹੋਰ ਇਹ ਜਲੌਰ ਸਿੰਘ ਫਿਰ ਆਏ ਨਹੀਂ ਐਤਕੀ? ਜਲੌਰ ਸਿੰਘ 2-3 ਦਿਨ ਹੋ ਗਏ ਗਏ ਨੂੰ। ਆਇਆ ਇੱਧਰ ਚੱਲ, ਇੱਕ ਮਿੰਟ ਚੱਲ ਮਾਰ। ਸੋ ਇਧਰਲੇ ਪਾਸੇ ਇੱਕ ਮਿੰਟ ਖਾੜੀ ਜਾਣ ਲੰਘ ਜਾਂਦੇ ਆ। ਇਧਰਲੇ ਪਾਸੇ ਇਹ ਜਿਹੜੀ ਗੱਡੀ ਹੈ, ਇੱਕ ਮਿੰਟ, ਇਹ ਗੱਡੀ ਲਗਾਤਾਰ ਅਨਾਉਂਸਮੈਂਟਾਂ ਕਰ ਰਹੀ ਹੈ ਤੇ ਵੀ ਭਾਈ ਮੀਂਹ ਹੈ ਤੇ ਮੀਂਹ ਦੇ ਵਿੱਚ ਵੇਸ ਲੈਣਾ ਹੋਇਓ। ਸੋ ਇਦਾਂ ਜਿਹੜੀਆਂ ਹੈਗੀਆਂ ਅਨਾਉਂਸਮੈਂਟਾਂ ਇਸ ਵਕਤ ਚੱਲ ਰਹੀਆਂ। ਤੇ ਇਧਰਲੇ ਪਾਸੇ ਜਿਹੜਾ ਹੈਗਾ ਮੋਰਚਾ ਤੇ ਇਹਨਾਂ ਜਿਵੇਂ ਲਾਈਟਾਂ ਚੱਲਦੀਆਂ ਤਾਂ ਮਤਲਬ ਕਿ ਅੰਦਰ ਜਿਹੜਾ ਠੀਕ ਹੈ
ਇਧਰ ਆ।
ਸੋ ਇਹ ਚੱਲ ਚੱਲ ਮਾੜਾ ਜਿਹਾ ਤਾਂ ਫਿਰ ਮੁੱਕਣਾ ਹੀ ਨਹੀਂ। ਸੋ ਇਧਰਲੇ ਪਾਸੇ ਬਾਪੂ ਵਰਗੇ, ਬਾਪੂ ਕੀ ਹਾਲ ਨੇ, ਠੀਕ ਹੋ? ਇਹ ਟਾਹਲੀ ਥੱਲੇ ਮੰਜਾ ਡਾਹੀ ਬੈਠੇ ਆ। ਤੇ ਇਧਰਲੇ ਪਾਸੇ ਆਪਾਂ ਗੱਲ ਕਰੀਏ ਅੱਗੇ ਜਿਹੜਾ ਹੈਗਾ ਚੱਲੀ ਜਾਂਦਾ ਮੋਰਚਾ। ਸੋ ਆਪਾਂ ਤੁਹਾਨੂੰ ਜਿਹੜਾ ਇਕੱਲੇ ਇਕੱਲੇ ਤੰਬੂ ਨੂੰ ਦਿਖਾਉਣ ਦੀ ਕੋਸ਼ਿਸ਼ ਕਰ ਰਹੇ ਹਾਂ, ਠੀਕ ਹੈ? ਤੇ ਕਿਉਂਕਿ ਯਾਰ ਮੇਨ ਜਿਹੜੀਆਂ ਸਟਰੀਟ ਲਾਈਟਾਂ ਜਿਹੜੀਆਂ ਚੱਲਦੀਆਂ ਹੁੰਦੀਆਂ ਹਨਾ, ਉਹ ਇਸ ਵਕਤ ਬੰਦ ਕੀਤੀਆਂ ਹੋਈਆਂ ਤੇ ਤਾਂ ਕਰਕੇ ਥੋੜਾ ਚਾਨਣ ਦੀ ਭਾਵੇਂ ਦਿੱਕਤ ਆ ਸਕਦੀ ਹੈ, ਪਰ ਤੁਹਾਨੂੰ ਜਿਹੜਾ ਸਾਡੇ ਵੱਲੋਂ ਜਿਹੜਾ ਹੈਗਾ ਪੂਰਾ ਦਾ ਪੂਰਾ ਮੋਰਚਾ ਤੁਹਾਨੂੰ ਮੈਂ ਦਿਖਾਵਾਂਗੇ ਕਿੱਦਾਂ ਕਿੱਦਾਂ ਦੀਆਂ ਤਿਆਰੀਆਂ ਨੇ, ਠੀਕ ਹੈ? ਅੱਗੇ ਜਾ ਕੇ ਕਿਹੜੀ ਥਾਂ ਤੇ ਕੀ ਚੀਜ਼ ਚੱਲ ਰਹੀ ਹੈ। ਸੋ ਇਹ ਆਪਾਂ ਇੱਕ ਪਾਸੇ ਜਾ ਰਹੇ ਹਾਂ ਲਗਾਤਾਰ, ਠੀਕ ਹੈ? ਤੇ ਅੱਜ ਮੀਂਹ ਨੇ ਬਹੁਤ ਵੱਟ ਕੱਢੇ ਆ, ਤੜਕੇ ਦਾ ਨਾ ਹਟਦਾ ਨਾ ਪੈਂਦਾ, ਸਮਾਰ ਕੇ ਭੂਰ ਜਿਹੀ ਪਈ ਜਾਂਦੀ ਹੈ। ਸੋ ਠੰਡ ਬਹੁਤ ਹੋ ਗਈ। ਹੋਰ ਬਾਈ ਕੀ ਹਾਲ ਨੇ, ਠੀਕ ਹੋ?